ਸ੍ਰੀਜਲ ਗੁਪਤਾ ਵੱਲੋਂ ਅੱਜ 2 ਵਜੇ ਦੇ ਕਰੀਬ ਪਠਾਨਕੋਟ ਦੇ ਲੋਕਾਂ ਦਾ ਉਹਨਾਂ ਦੇ ਆਸ਼ੀਰਵਾਦ ਅਤੇ ਸਮਰਥਨ ਲਈ ਤਹਿ ਦਿਲੋਂ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਜਿਸ ਨਾਲ ਇਹ ਸਮਾਗਮ ਇਤਿਹਾਸਿਕ ਬਣ ਗਿਆ। ਇਸ ਸਮਾਗਮ ਨੇ ਸਾਬਿਤ ਕੀਤਾ ਹੈ ਕਿ ਸਾਡਾ ਸ਼ਹਿਰ ਵਿਕਾਸ, ਗਿਆਨ ਅਤੇ ਨਵੀਨਤਾ ਵੱਲ ਵੱਡੇ ਕਦਮ ਚੁੱਕਣ ਲਈ ਪੂਰੀ ਤਰ੍ਹਾਂ ਤਿਆਰ ਹੈ। ਉਹਨਾਂ ਕਿਹਾ ਕਿ ਮੇਰੀ ਵਚਨਬੱਧਤਾ ਹਮੇਸ਼ਾ ਸਪਸ਼ਟ ਰਹੀ ਹੈ, ਪਠਾਨਕੋਟ ਨੂੰ ਵਿਕਸਿਤ ਕਰਨਾ ਅਤੇ ਇਸ ਦੇ ਨੌਜਵਾਨਾਂ ਨੂੰ ਸਸ਼ਕਤ ਬਣਾਉਣਾ। ਇਕੱਠੇ ਮਿਲ ਕੇ ਅਸੀਂ ਆਪਣੇ ਸ਼ਹਿਰ ਨੂੰ ਸਿੱਖਿਆ, ਮੌਕੇ ਅਤੇ ਜ਼ਿੰਮੇਵਾਰੀਆਂ ਦਾ ਇੱਕ ਮਾਡਲ ਬਣਾ ਸਕਦੇ ਹਾਂ। ਇਸ ਭਾਵਨਾ ਨੂੰ ਅੱਗੇ ਵਧਾਉਂਦੇ ਹੋਏ ਉਹਨਾਂ ਕਿਹਾ ਹੈ ਕਿ ਦੀਵਾਲੀ ਤੋਂ ਪਹਿਲਾਂ ਇੱਕ ਸ਼ਹਿਰ ਵਿਆਪੀ ਸਫਾਈ ਮੁਹਿੰਮ ਸ਼ੁਰੂ ਕਰਨਾ ਚਾਹੁੰਦੇ ਹਨ। ਹਰ ਦੀਵਾਲੀ ਅਸੀਂ ਆਪਣੇ ਘਰਾਂ ਨੂੰ ਸਾਫ਼ ਕਰਦੇ ਹਾਂ, ਪਰ ਕੀ ਪਠਾਨਕੋਟ ਸਾਡਾ ਘਰ ਨਹੀਂ ਹੈ? ਇਹ ਮੁਹਿੰਮ ਨਾ ਸਿਰਫ ਸਾਡੀਆਂ ਗਲੀਆਂ ਅਤੇ ਸੜਕਾਂ ਨੂੰ ਸੁੰਦਰ ਬਣਾਏਗੀ, ਬਲਕਿ ਸਾਡੇ ਨਾਗਰਿਕਾਂ ਵਿੱਚ ਆਪਣੇ ਸ਼ਹਿਰ ਪ੍ਰਤੀ ਮਾਣ ਵੀ ਪੈਦਾ ਕਰੇਗੀ। ਹੋਰ ਕੀ ਕਿਹਾ ਗਿਆ ਸ੍ਰੀਜਲ ਗੁਪਤਾ ਵੱਲੋਂ, ਆਓ ਦੇਖਦੇ ਹਾਂ ਪੂਰੀ report.
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਤੁਹਾਡੇ ਰਾਹੀਂ ਪੂਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਸ਼ੁਕਰੀਆ ਅਦਾ ਕਰਨਾ ਕਿ ਉਹਨਾਂ ਨੇ ਇਸ ਇਤਿਹਾਸਿਕ ਇਵੈਂਟ 'ਚ ਆਪਣਾ ਆਸ਼ੀਰਵਾਦ ਦਿੱਤਾ ਤੇ ਇਸ ਆਸ਼ੀਰਵਾਦ ਦਾ ਪ੍ਰਤੀਕ ਇਹ ਹੈ ਕਿ ਉਹ ਹਰ ਸ਼ਖਸ ਤਿਆਰ ਹੈ ਪਠਾਨਕੋਟ ਦੀ ਨਵੀਂ ਰਾਹ ਤੇ ਚੱਲਣ ਵਾਸਤੇ, ਜਿਹੜੀ ਰਾਹ ਸਾਨੂੰ ਨਵੇਂ ਚੋਟੀਆਂ ਤੇ ਲੈ ਕੇ ਜਾਏਗੀ। ਮਕਸਦ ਇੱਕੋ ਹੀ ਕਿ ਪਠਾਨਕੋਟ ਦਾ ਵਿਕਾਸ, ਪਠਾਨਕੋਟ ਦੇ ਯੁਵਾਵਾਂ ਦਾ ਵਿਕਾਸ। ਤਕਰੀਬਨ 1000 ਤੋਂ 1200 ਤੋਂ ਉੱਪਰ ਇਕੱਠ ਹੋਇਆ ਔਰ ਇਹ ਆਪਣੇ ਆਪ 'ਚ ਇੱਕ ਇਤਿਹਾਸ ਹੈ ਕਿ ਪਠਾਨਕੋਟ 'ਚ ਤਕਰੀਬਨ 9 ਤੋਂ 10 ਦੇਸ਼ਾਂ ਦੇ ਪ੍ਰਤੀਨਿਧੀ, ਚਾਹੇ ਉਹ ਐਮਪੀਜ਼ ਨੇ, ਚਾਹੇ ਮਿਨਿਸਟਰ ਸੀ, ਚਾਹੇ ਯੂਨਾਈਟਿਡ ਨੇਸ਼ਨ ਸੀ, ਇਸ ਤੋਂ ਇਲਾਵਾ ਦੇਸ਼ ਤੋਂ ਟਾਈਮਜ਼ ਆਫ ਇੰਡੀਆ ਦੇ ਏਡੇ ਵੱਡੇ ਆਫੀਸਰ ਮਾਲਿਕ ਜੈਨ ਸਾਹਿਬ, ਮਾਨਯੋਗ ਬਾਜਵਾ ਜੀ ਤੇ ਹੋਰ ਜਿਹੜੇ ਗਣਮਾਨਯ ਵਿਅਕਤੀ ਸਾਡੇ ਸ਼ਹਿਰ ਦੇ, ਉਹ ਸਾਰਿਆਂ ਨੇ ਆ ਕੇ ਇਸ ਇਵੈਂਟ ਨੂੰ ਆਪਣਾ ਆਸ਼ੀਰਵਾਦ ਦਿੱਤਾ। ਦੇਖੋ, ਵਿਜ਼ਨ ਇੱਕੋ ਹੀ ਹੈ, ਪਠਾਨਕੋਟ ਦਾ ਵਿਕਾਸ, ਪਠਾਨਕੋਟ ਦੇ ਯੁਵਾਵਾਂ ਦਾ ਵਿਕਾਸ।
ਹੁਣ ਅਸੀਂ ਦੁਸਹਿਰਾ ਕੱਲ੍ਹ ਮਨਾਇਆ, ਹੁਣ ਮੋਸਟਲੀ ਸਾਰੇ ਆਪਣੇ ਘਰਾਂ ਦੀ ਸਫਾਈ ਵੱਲ ਫੋਕਸ ਕਰ ਰਹੇ ਨੇ ਕਿ ਦੀਵਾਲੀ ਆ ਰਹੀ ਹੈ, ਕਿ ਅਸੀਂ ਸ਼ਹਿਰ ਆਪਣਾ ਘਰ ਸਾਫ਼ ਰੱਖੀਏ। ਲੇਕਿਨ ਇੱਕ ਇਸੀ ਚੋਂ ਇੱਕ ਸਵਾਲ ਉੱਠਦਾ ਹੈ, ਘਰ ਤੇ ਅਸੀਂ ਆਪਣੇ ਸਾਫ਼ ਕਰ ਲਾਂਗੇ, ਸਾਡਾ ਸ਼ਹਿਰ ਕੌਣ ਸਾਫ਼ ਕਰੇਗਾ? ਕਿਆ ਪਠਾਨਕੋਟ ਸਾਡਾ ਘਰ ਨਹੀਂ? ਪਠਾਨਕੋਟ ਹਰ ਇੱਕ ਸ਼ਖਸ ਦਾ ਘਰ ਹੈ ਜਿਹੜਾ ਪਠਾਨਕੋਟ 'ਚ ਰਹਿੰਦਾ ਹੈ। ਹਰ ਇੱਕ ਸ਼ਖਸ ਦੀ ਜ਼ਿੰਮੇਵਾਰੀ ਹੈ ਆਪਣੇ ਘਰ ਦੀ ਸਫਾਈ ਕਰਨ ਦੀ ਤੇ ਪਠਾਨਕੋਟ ਦੀ ਸਫਾਈ ਕਰਨ ਦੀ। ਤੁਹਾਡੇ ਰਾਹੀਂ ਮੈਂ ਇਹ ਸ਼ੇਅਰ ਕਰਨਾ ਚਾਹੂੰਗਾ ਕਿ ਕੱਲ੍ਹ ਤੋਂ, ਜੋ ਕਿ 4 ਤਰੀਕ ਤੋਂ ਲੈ ਕੇ 20 ਤਰੀਕ ਤੱਕ ਅਸੀਂ ਇੱਕ ਬਹੁਤ ਵੱਡੇ ਲੈਵਲ ਤੇ ਸਫਾਈ ਅਭਿਆਨ ਸ਼ੁਰੂ ਕਰਨ ਲੱਗੇ। ਮਕਸਦ ਇੱਕੋ ਹੀ ਹੈ ਕਿ ਪਠਾਨਕੋਟ ਮੇਰਾ ਘਰ ਹੈ, ਮੈਂ ਆਪਣਾ ਘਰ ਸਾਫ਼ ਰੱਖਣਾ। ਮੈਂ ਆਪਣੇ ਘਰ 'ਚ ਗੰਦਗੀ ਨਹੀਂ ਦੇਖ ਸਕਦਾ। ਅਗਰ ਅਸੀਂ ਵੀ ਸਿਰਫ ਆਪਣੇ ਘਰ ਤੇ ਫੋਕਸ ਕਰੀਏ ਤੇ ਸ਼ਹਿਰ ਦੀਵਾਲੀ ਲਾਇਕ ਨਹੀਂ ਰਹੇਗਾ, ਇਹਦੀ ਸਫਾਈ ਵੱਲ ਫੋਕਸ ਕਰੀਏ। ਅਸੀਂ ਸੋਸ਼ਲ ਮੀਡੀਆ ਜਿਹੜਾ ਹੈ ਉਹ ਰੀਲਸ ਵਾਸਤੇ ਨਾ ਯੂਜ਼ ਕਰੀਏ। ਸੋਸ਼ਲ ਮੀਡੀਆ ਤੇ ਹੋਰ ਬਹੁਤ ਸਾਰੀ ਜਾਣਕਾਰੀਆਂ ਮਿਲਦੀਆਂ, ਜਿਸ ਤਰ੍ਹਾਂ ਇੱਕ ਸਪੈਸ਼ਲੀ ਮੈਨੂੰ ਕਾਫੀ ਮੇਰਾ ਪਸੰਦੀਦਾ ਪੇਜ ਹੈ ਅਨਜ਼ਿਪ ਪੰਜਾਬ। ਪੰਜਾਬ ਦੇ ਐਸੇ ਇਤਿਹਾਸ ਬਾਰੇ ਗੱਲ ਕਰਦਾ ਜੋ ਕਾਫੀ ਦੇਰ ਤੱਕ ਗਵਾਚ ਚੁੱਕੇ। ਅਸੀਂ ਸੋਸ਼ਲ ਮੀਡੀਆ ਨੂੰ ਪਾਵਰ ਬਣਾਈਏ, AI ਨੂੰ ਪਾਵਰ ਬਣਾਈਏ, not only for reels but ਕੋਈ ਪ੍ਰੋਡਕਟਿਵ ਚੀਜ਼ ਉੱਥੋਂ ਕਰੀਏ। ਸਾਡੇ ਪਠਾਨਕੋਟ 'ਚ ਬਹੁਤ ਐਸੇ ਯੁਵਾ ਨੇ ਜਿਹੜੇ ਬਹੁਤ ਜ਼ਿਆਦਾ ਅੱਛਾ ਕੰਮ ਕਰ ਰਹੇ ਨੇ। ਉਹ ਮੈਂ ਉਸ ਦਿਨ ਦੇਖ ਕੇ, ਮਿਲ ਕੇ ਬਹੁਤ ਖੁਸ਼ੀ ਹੋਈ। ਪਰ ਯੁਵਾਵਾਂ ਨੂੰ ਇੱਕੋ ਹੀ ਗੁਜ਼ਾਰਿਸ਼ ਹੈ ਤੁਹਾਡੇ ਰਾਹੀਂ ਕਿ ਇੰਟਰਨੈਟ ਤੇ ਸੋਸ਼ਲ ਮੀਡੀਆ ਦਾ ਯੂਜ਼ ਐਕਸਪੋਜ਼ਰ ਵਾਸਤੇ ਕਰਨ, ਕਿਉਂਕਿ ਪੂਰਾ ਵਰਲਡ ਇਸ ਵੇਲੇ ਤੁਹਾਡੀ ਪਲੇਗਰਾਊਂਡ ਹੈ। ਤੁਸੀਂ ਕਿਤੇ ਵੀ ਜੌਬ ਕਰ ਸਕਦੇ ਹੋ, ਘਰ ਬੈਠੇ ਤੁਸੀਂ ਓਰੇਕਲ, ਗੂਗਲ, ਬਾਈਨੈਂਸ, ਮਾਈਕਰੋਸਾਫਟ ਵਾਸਤੇ ਤੁਸੀਂ ਕੰਮ ਕਰ ਸਕਦੇ ਹੋ। ਤੇ ਅਸੀਂ ਉਹਨੂੰ ਪ੍ਰੋਡਕਟਿਵ ਮੈਨਰ ਨਾਲ ਯੂਜ਼ ਕਰੀਏ। ਤੁਸੀਂ ਅਗਰ TEDx ਦੇਖਿਆ ਹੋਏਗਾ, ਸਾਡੇ 8-8, 9-9 ਸਾਲ ਦੇ ਬੱਚਿਆਂ ਤੋਂ ਲੈ ਕੇ 16-17 ਸਾਲ ਦੇ ਬੱਚਿਆਂ ਤੱਕ ਪੂਰਾ ਮੈਨੇਜ ਕੀਤਾ ਦਾ ਹੈ, ਚਾਹੇ ਉਹ ਆਡੀਓ ਵੀਡੀਓ ਹੀ, ਚਾਹੇ ਉਹ ਡਾਂਸ ਹੀ, ਚਾਹੇ ਉਹ ਸਟੇਜ ਨੂੰ ਸੰਭਾਲਣਾ ਹੀ, ਸਾਰਾ ਬੱਚਿਆਂ ਨੇ ਕੀਤਾ। ਇਸ 'ਚ ਥੋੜੇ ਜਿਹੇ ਹਿਕਅਪਸ ਵੀ ਆਏ, ਲੇਕਿਨ ਅਸੀਂ ਅਗਰ ਐਕਸਪੋਜ਼ਰ ਨਹੀਂ ਦੇਵਾਂਗੇ ਬੱਚਿਆਂ ਨੂੰ ਤੇ ਉਹ ਕਿੱਦਾਂ ਉਹ ਸਿੱਖਣਗੇ?